ਪੰਜਾਬ ਸਰਕਾਰ ਬੜਾ ਰੌਲਾ ਪਾ ਰਹੀ ਹੈ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ, ਪੜ੍ਹਨ ਨੂੰ ਮਿਲਿਆ ਕਿ ਕਿਸੇ ਬਾਥਰੂਮ ਦੀ ਰਿਪੇਅਰ ਵੀ ਕੀਤੀ ਹੈ ਤਾਂ ਵੀ ਉਹਦਾ ਉਦਘਾਟਨ ਮੰਤਰੀ ਜੀ ਕਰ ਰਹੇ ਨੇ। ਕਿਸੇ ਦੀਵਾਰ ਦੀ ਸਕੂਲ ਦੇ ਵਿੱਚ ਰਿਪੇਅਰ ਕੀਤੀ ਹੈ, ਉਹਦਾ ਉਦਘਾਟਨ ਵੀ ਐਮਐਲਏ ਸਾਹਿਬ ਕਰਨ ਤੁਰ ਪਏ ਨੇ। ਕਿਆ ਇਹੀ ਸਿੱਖਿਆ ਕ੍ਰਾਂਤੀ ਹੈ? ਸਿੱਖਿਆ ਕ੍ਰਾਂਤੀ ਦਾ ਮਤਲਬ ਹੈ ਕਿ ਪਹਿਲੀ ਗੱਲ, ਬੱਚਿਆਂ ਨੂੰ ਲੋੜੀਂਦੀ ਐਜੂਕੇਸ਼ਨ ਮਿਲ ਸਕੇ। ਐਜੂਕੇਸ਼ਨ ਮਿਲਣ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਉਹ ਸਾਰਾ ਫੈਸਿਲਿਟੀਜ਼, ਸਾਰਾ ਇਨਫਰਾਸਟ੍ਰਕਚਰ, ਜਿਹਦੇ ਵਿੱਚ ਸਕੂਲ ਦੀ ਬਿਲਡਿੰਗ, ਸਕੂਲ ਦੇ ਵਿੱਚ ਬਾਥਰੂਮ, ਸਕੂਲ 'ਚ ਪਾਣੀ ਤੇ ਸਭ ਤੋਂ ਇੰਪੋਰਟੈਂਟ ਜੇ ਸਬਜੈਕਟ ਪੜ੍ਹਾਏ ਜਾ ਰਹੇ ਨੇ ਉਹਨਾਂ ਦੇ ਟੀਚਰ। ਜੇ ਟੀਚਰ ਨਹੀਂ ਹੈ ਤਾਂ ਇਹਦਾ ਮਤਲਬ ਅਸੀਂ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਹਾਂ, ਉਹਨਾਂ ਦੇ ਫਿਊਚਰ ਨਾਲ ਖਿਲਵਾੜ ਕਰ ਰਹੇ ਹਾਂ। ਜੇ ਟੀਚਰ ਨਹੀਂ ਹੈ ਤਾਂ ਬੱਚੇ ਪੜ੍ਹਨ ਕਿੱਥੇ ਫਿਰ? ਮੈਂ ਜੇ ਗੱਲ ਕਰਾਂ ਆਪਣੇ ਇਲਾਕੇ ਬੀਦ ਦੀ, ਇਹ 27-28 ਪਿੰਡਾਂ ਦਾ ਇੱਕ ਸੈਗਮੈਂਟ ਹੈ ਜਿਹਨੂੰ ਬੀਦ ਕਹਿੰਦੇ ਆ। ਪਹਿਲਾਂ 22 ਪਿੰਡਾਂ ਦਾ ਸੀ, ਫਿਰ ਪੰਚਾਇਤਾਂ ਵਧੀਆਂ, ਹੁਣ 27 ਪਿੰਡ ਹੋ ਗਏ ਨੇ। ਸਿਰਫ ਇੱਕ ਅਚਲਪੁਰ ਹੈ ਜਿੱਥੇ ਸਾਇੰਸ ਦੀਆਂ ਕਲਾਸਾਂ ਲੱਗਦੀਆਂ। ਬਾਕੀ ਬੱਚਿਆਂ ਨੂੰ ਪੜ੍ਹਨ ਲਈ ਜਾਣ ਲਈ ਜਾਂ ਗੜ੍ਹਸ਼ੰਕਰ ਆਉਣਾ ਪੈਂਦਾ ਜਾਂ ਨੰਗਲ ਜਾਣਾ ਪੈਂਦਾ। ਗੌਰਮੈਂਟ ਸਕੂਲ ਦੀ ਪੜ੍ਹਾਈ ਸਸਤੀ ਹੈ, ਉਹ ਸਾਲ 'ਚ 1000-1500 ਰੁਪਏ 'ਚ ਆਪਣਾ ਇੱਕ ਸਾਲ ਦਾ ਖਰਚਾ ਚੱਲ ਸਕਦਾ। ਲੇਕਿਨ ਜਦੋਂ ਉਹ ਪ੍ਰਾਈਵੇਟ ਸਕੂਲ 'ਚ ਆ ਕੇ ਐਡਮਿਸ਼ਨ ਲੈਂਦਾ, ਉਹੀ ਖਰਚਾ ਸਾਲ ਦਾ 30-35 ਹਜ਼ਾਰ ਰੁਪਏ ਹੋ ਜਾਂਦਾ। ਅਸੀਂ ਆਪਣੇ ਬੀਦ ਦੇ ਲੋਕਾਂ ਦੀ ਇਕਨੋਮਿਕ ਹਾਲਤ ਜਾਣਦੇ ਹਾਂ, ਲੇਕਿਨ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹਨਾਂ ਵਿੱਚ ਭ੍ਰਾਂਤੀ ਇੰਨੀ ਫੈਲੀ ਹੋਈ ਹੈ ਕਿ ਉਹਨਾਂ ਦੇ ਬੱਚੇ ਸਾਇੰਸ ਪੜ੍ਹ ਸਕਣਗੇ, ਕੀ ਉਹਨਾਂ ਦੇ ਬੱਚੇ ਕਾਮਰਸ ਪੜ੍ਹ ਸਕਣਗੇ, ਕੀ ਉਹਨਾਂ ਦੇ ਬੱਚੇ ਮੈਡੀਕਲ ਦੀ ਐਜੂਕੇਸ਼ਨ ਲੈ ਸਕਣਗੇ। ਲੇਕਿਨ ਸ਼ਾਇਦ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹ ਬੀਦ ਦੇ ਇਲਾਕੇ ਨੂੰ ਅਛੂਤ ਹੈ, ਉੱਥੇ ਤੱਕ ਹਲੇ ਪਹੁੰਚੀ ਨਹੀਂ ਹੈ। ਮੈਂ ਇੱਕ ਵਾਰੀ ਅਪੀਲ ਕਰਦਾ ਸਰਕਾਰ ਨੂੰ, ਸਹੀ ਮਾਇਨੇ 'ਚ ਜੇ ਤੁਸੀਂ ਸਿੱਖਿਆ ਦੇ ਖੇਤਰ ਵਿੱਚ ਸੇਵਾ ਕਰਨਾ ਚਾਹੁੰਦੇ ਆ ਤਾਂ ਉਸ ਏਰੀਆ ਦੇ ਵਿੱਚ ਟੀਚਰਸ ਪ੍ਰੋਵਾਈਡ ਕਰੋ, ਕਲਾਸਾਂ ਲੱਗਣ ਤਾਂ ਕਿ ਬੱਚੇ ਸਾਇੰਸ ਦੀ ਤੇ ਕਾਮਰਸ ਦੀ ਪੜ੍ਹਾਈ ਜਿਹੜੀ ਕਰ ਸਕਣ।